ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਵਿੱਚ ਆਮ ਆਦਮੀ ਪਾਰਟੀ ਦੇ ਆਗੂ Gurpartap Singh ਖੁਸ਼ਹਾਲਪੁਰ ਜਾਨਲੇਵਾ ਹਮਲੇ ਦੇ ਵਿੱਚ ਬਾਲ-ਬਾਲ ਬਚ ਗਏ। ਗੁਰਪ੍ਰਤਾਪ ਤੇ ਉਹਨਾਂ ਦੇ ਸਾਥੀਆਂ ਤੇ ਬੀਤੀ ਰਾਤ ਨੌਂ ਵਜੇ ਦੇ ਕਰੀਬ ਦੋ ਨਕਾਬਪੋਸ਼ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਹਮਲਾ ਉਸ ਵੇਲੇ ਕੀਤਾ ਗਿਆ ਜਦੋਂ ਗੁਰਪ੍ਰਤਾਪ ਰੋਜ਼ਾਨਾ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਵਾਪਸ ਪਰਤ ਰਹੇ ਸੀ। ਹਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਤਸਵੀਰਾਂ 'ਚ ਹਮਲਾਵਰ ਸਾਫ਼ ਤਾਂ ਨਜ਼ਰ ਨਹੀਂ ਆ ਰਹੇ, ਪਰ ਸੀਸੀਟੀਵੀ 'ਚ ਤੁਸੀਂ ਗੁਰਪ੍ਰਤਾਪ ਤੇ ਉਹਨਾਂ ਦੇ ਸਾਥੀਆਂ ਨੂੰ ਮੌਕੇ ਤੋਂ ਭੱਜਦੇ ਹੋਏ ਜ਼ਰੂਰ ਵੇਖ ਸਕਦੇ ਹੋ। ਹਮਲਾਵਰਾਂ ਨੇ ਕਰੀਬ ਤਿੰਨ ਤੋਂ ਚਾਰ ਰਾਊਂਡ ਫਾਇਰ ਕੀਤੇ। ਹਾਲਾਂਕਿ ਇਸ ਹਮਲੇ ਦੇ ਵਿੱਚ ਕੋਈ ਵੀ ਜ਼ਖਮੀ ਨਹੀਂ ਹੋਇਆ। ਗੁਰਪ੍ਰਤਾਪ ਨੇ ਇਸ ਨੂੰ ਸਿਆਸੀ ਰੰਜਿਸ਼ ਦੇ ਵਿੱਚ ਕੀਤਾ ਗਿਆ ਹਮਲਾ ਕਰਾਰ ਦਿੱਤਾ ਹੈ।
ਬਾਰੇ ਜੇ ਕੁਝ ਇਸ ਕਰਕੇ ਨਹੀਂ ਕਹਿਣਾ ਚਾਹੁੰਦਾ ਵੀ ਪੁਲਿਸ, ਐਸਐਸਪੀ ਸਾਹਿਬ ਵੀ ਰਾਤ ਇੱਥੇ ਰਹੇ ਆਪ ਇੱਕ ਵਜੇ ਤੱਕ ਇਨਵੈਸਟੀਗੇਸ਼ਨ ਕਰ ਰਹੀ ਆ, ਪਰ ਇਹ ਬਹੁਤ ਮੰਦਭਾਗੀ ਗੱਲ ਆ ਕਿਉਂਕਿ ਸਾਡਾ ਜਿਹੜਾ ਇਲਾਕਾ ਬਾਰਡਰ ਤੇ ਹੋਣ ਕਰਕੇ ਇੱਥੇ ਲੋਕ ਜਿਹੜੇ ਇੱਥੇ ਗੈਂਗਸਟਰ ਦੂਜੇ ਤੀਜੇ ਜਿਹੜੇ ਆ ਨਸ਼ੇ ਦੇ ਜਿਹੜੇ ਸੌਦਾਗਰ ਨੇ, ਕਾਫੀ ਜ਼ਿਆਦਾ ਇੱਥੇ ਮਤਲਬ ਹੈਗੇ ਨੇ, ਕੋਈ ਪੋਲੀਟੀਕਲ ਵੀ ਰੰਜਿਸ਼ਾਂ ਹੋ ਸਕਦੀਆਂ।
ਮੈਂ ਇੱਥੇ ਬੈਠ ਕੇ ਬੰਦੀ ਤੇ ਸ਼ੂਜ਼ ਪਾ ਰਿਹਾ ਸੀ ਤੇ ਭਾਜੀ ਮੇਰੇ ਲਾਗੇ ਖੜੇ ਆ। ਅਚਾਨਕ ਪਿੱਛੋਂ ਇੱਕ ਵਿਅਕਤੀ ਆਇਆ ਤੇ ਉਹਨੇ ਫਾਇਰ ਕੀਤਾ ਹੈ ਗੇਟ ਦੇ ਲਾਗੇ ਖੜ੍ਹ ਕੇ, ਤੇ ਮੈਂ ਭਾਜੀ ਕਹਿੰਦੇ ਵੀ ਸ਼ਾਇਦ ਕੋਈ ਟਾਇਰ ਫਟਿਆ ਜਾਂ ਕੀ ਚੱਕਰ। ਉਹ ਬਾਹਰ ਨੂੰ, ਮੈਂ ਤੇ ਭਾਜੀ ਨੇ ਬਾਹਰ ਨੂੰ ਵੇਖਿਆ ਤਾਂ ਓਨੇ ਚਿਰ ਨੂੰ ਉਹਨੇ ਫਿਰ ਦੂਜੀ ਗੋਲੀ ਚਲਾ ਦਿੱਤੀ ਆ। ਉਹ ਅਸੀਂ ਗੱਡੀ ਦੀ ਆੜ ਵਿੱਚ ਪਿੱਛੇ ਨੂੰ ਭੱਜ ਗਏ ਆ ਤੇ ਗੱਡੀ ਜਿਹੜੀ ਗੋਲੀ ਜਿਹੜੀ ਇੱਕ ਤੇ ਗੱਡੀ ਨੂੰ ਆਣ ਟਕਰਾਈ ਆ ਤੇ ਇੱਕ ਦੋ ਰੌਂਦ ਮਿਸ ਵੀ ਹੋਏ, ਉਹ ਪੁਲਿਸ ਨੇ ਬਰਾਮਦ ਕਰ ਲਏ।
ਹਮਲਾਵਰਾਂ ਦਾ ਫਿਲਹਾਲ ਕੋਈ ਸੁਰਾਗ ਨਹੀਂ ਮਿਲ ਸਕਿਆ ਸੀ। ਪੁਲਿਸ ਦੇ ਵੱਲੋਂ ਮਾਮਲੇ ਵਿੱਚ ਅਣਪਛਾਤੇ ਨੌਜਵਾਨਾਂ ਦੇ ਖਿਲਾਫ ਤਿੰਨ ਸੌ ਸੱਤ ਆਈਪੀਸੀ ਦੀ ਧਾਰਾ ਚੌਂਤੀ ਅਤੇ ਆਰਮਜ਼ ਐਕਟ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਉੱਥੇ ਹੀ ਸੀਸੀਟੀਵੀ ਫੁਟੇਜ ਦੀ ਮਦਦ ਵੀ ਲਈ ਜਾ ਰਹੀ ਹੈ।
ਵਿੱਚ ਦੋ ਬੰਦੇ ਨਜ਼ਰ ਆਏ ਆ, ਇੱਕ ਫਾਇਰ ਕਰਦਾ ਆ ਪਹਿਲੋਂ ਮੋਟਰਸਾਈਕਲ ਦੇ ਉੱਤੇ ਉੱਤੋਂ ਉਤਰਿਆ ਤੇ ਉਹ ਫੋਟੋ ਅਜੇ ਹਨੇਰਾ ਹੋਣ ਕਰਕੇ ਧੁੰਦਲੀ ਆ ਰਹੀ। ਮਾਮਲਾ ਤਿੰਨ ਸੌ ਸੱਤ ਚੌਂਤੀ ਪੱਚੀ ਚੁਰੰਜਾ ਉਨਾਹਠ ਦਾ ਕੀਤਾ।
Gurpartap Singh ਖੁਸ਼ਹਾਲਪੁਰ ਡੇਰਾ ਬਾਬਾ ਨਾਨਕ ਤੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਸਨ ਤੇ ਉਹ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ ਤੋਂ ਹਾਰ ਗਏ ਸਨ।